ਇੱਕ ਗਰੀਬ ਨੌਜਵਾਨ ਪੁਲਿਸ ਥਾਣੇ ਜਾਂਦਾ ਰਿਪੋਰਟ ਲਿਖਾਉਣ ਦੇ ਲਈ। ਉਸ ਗਰੀਬ ਨੌਜਵਾਨ ਦਾ ਮੋਬਾਇਲ ਫੋਨ ਗੁੰਮ ਹੋ ਗਿਆ ਸੀ, ਇਸ ਕਰਕੇ ਉਹ ਪੁਲਿਸ ਥਾਣੇ ਜਾਂਦਾ, ਪਰ ਅੱਗੇ ਪੁਲਿਸ ਵਾਲੇ ਉਸ ਦੀ ਨਾ ਤਾਂ ਕੋਈ ਸੁਣਵਾਈ ਕਰਦੇ ਨੇ ਅਤੇ ਨਾ ਹੀ ਉਹ ਕੰਪਲੇਂਟ ਦਰਜ ਕਰਦੇ ਨੇ। ਇਸ ਗੱਲ ਨੂੰ ਲੈ ਕੇ ਉਹ ਨੌਜਵਾਨ ਬਹੁਤ ਹੀ ਦੁਖੀ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ। ਇੱਕ ਤਾਂ ਉਹ ਨੌਜਵਾਨ ਪਹਿਲਾਂ ਹੀ ਗਰੀਬ ਸੀ, ਉੱਤੋਂ ਪੁਲਿਸ ਵਾਲੇ ਵੀ ਗਰੀਬ ਦੀ ਸੁਣਵਾਈ ਨਹੀਂ ਕਰਦੇ। ਇਸ ਤੋਂ ਬਾਅਦ ਉਹ ਨੌਜਵਾਨ ਇੱਕ ਐਸੀ ਕਸਮ ਖਾ ਲੈਂਦਾ ਅਤੇ ਫਿਰ ਇੱਕ ਵੱਡਾ ਅਫਸਰ ਬਣਦਾ ਅਤੇ ਆਪਣੀ ਪੂਰੀ ਸਟੇਟ ਨੂੰ ਹਿਲਾ ਦਿੰਦਾ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜੋ ਸੱਚੀ ਘਟਨਾ ਇਹ ਮਹਾਰਾਸ਼ਟਰ ਦੇ ਕੋਲਾਪੁਰ ਦੀ ਹੈ, ਜ਼ਿਲ੍ਹਾ ਤਹਿਸੀਲ ਕਾਂਗਲ, ਪਿੰਡ ਜਮਣੇ। ਇੱਥੋਂ ਦਾ ਇੱਕ ਨੌਜਵਾਨ ਵੀਰੂਦੇਵ ਸਦੱਪਾ ਧੋਣੇ, ਜੋ ਕਿ ਪੁਲਿਸ ਕੋਲ ਰਿਪੋਰਟ ਲਿਖਾਉਣ ਦੇ ਲਈ ਜਾਂਦਾ, ਕਿਉਂਕਿ ਵੀਰੂ ਦਾ ਮੋਬਾਇਲ ਗੁੰਮ ਹੋ ਗਿਆ ਸੀ। ਮੋਬਾਇਲ ਗੁੰਮ ਹੋਣ 'ਤੇ ਅਕਸਰ ਆਪਾਂ ਪੁਲਿਸ ਕੋਲ ਜਾਂਦੇ ਹਾਂ। ਇਸੇ ਤਰ੍ਹਾਂ ਵੀਰੂ ਵੀ ਆਪਣੀ ਫਰਿਆਦ ਲੈ ਕੇ ਪੁਲਿਸ ਕੋਲ ਜਾਂਦਾ ਅਤੇ ਅੱਗੋਂ ਪੁਲਿਸ ਵਾਲੇ ਉਸਦੀ ਕੋਈ ਗੱਲ ਨਹੀਂ ਸੁਣਦੇ, ਨਾ ਹੀ ਉਸਦੀ ਕੋਈ ਰਿਪੋਰਟ ਦਰਜ ਕਰਦੇ ਨੇ। ਇਸ ਤੋਂ ਬਾਅਦ ਫਿਰ ਵੀਰੂ ਦੇਵ ਕਸਮ ਖਾ ਲੈਂਦਾ ਕਿ ਮੈਂ ਇੱਕ ਵੱਡਾ ਅਫਸਰ ਬਣਨਾ ਹੀ ਬਣਨਾ। ਬਹੁਤ ਸਾਰੀਆਂ ਚੁਣੌਤੀਆਂ ਵੀਰੂ ਦੇਵ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ। ਵੀਰੂ ਦੇਵ ਇੱਕ ਬਹੁਤ ਹੀ ਗਰੀਬ ਪਰਿਵਾਰ ਦਾ ਬੱਚਾ ਸੀ। ਵੀਰੂ ਦੇ ਪਰਿਵਾਰ ਦੇ ਵਿੱਚ ਉਸਦੇ ਮਾਤਾ ਪਿਤਾ, ਉਹਦੀ ਇੱਕ ਵਿਆਹੀ ਹੋਈ ਭੈਣ ਅਤੇ ਉਸਦਾ ਇੱਕ ਭਰਾ। ਵੀਰੂ ਬਹੁਤ ਹੀ ਗਰੀਬ ਪਰਿਵਾਰ ਦਾ ਸੀ। ਵੀਰੂ ਦਾ ਪਿਤਾ ਅਕਸਰ ਬੱਕਰੀਆਂ ਚਰਾਉਣ ਖੇਤਾਂ ਦੇ ਵਿੱਚ ਜਾਇਆ ਕਰਦਾ ਸੀ, ਨਾਲ ਹੀ ਵੀਰੂ ਦੇਵ ਜਾਇਆ ਕਰਦਾ ਸੀ। ਵੀਰੂ ਦਸਵੀਂ ਕਲਾਸ ਅਤੇ ਬਾਰ੍ਹਵੀਂ ਕਲਾਸ ਦੇ ਵਿੱਚੋਂ ਵਧੀਆ ਨੰਬਰ ਲੈ ਕੇ ਪਾਸ ਹੁੰਦਾ। ਇਸ ਤੋਂ ਬਾਅਦ ਵੀਰੂ ਨੇ ਇੱਕ ਇੰਜੀਨੀਅਰ ਕਾਲਜ ਦੇ ਵਿੱਚ ਦਾਖਲਾ ਵੀ ਲਿਆ। ਤੁਹਾਨੂੰ ਇਸ ਦੀ ਫੋਟੋ ਤੋਂ ਦੇਖ ਕੇ ਬਿਲਕੁਲ ਹੀ ਨਹੀਂ ਲੱਗੂਗਾ ਕਿ ਇਹ ਬੰਦਾ ਕਿਸੇ ਦਿਨ ਐਡਾ ਵੱਡਾ ਅਫਸਰ ਬਣ ਸਕਦਾ। ਇਸ ਤੋਂ ਬਾਅਦ ਫਿਰ ਵੀਰੂ ਦੇਵ ਆਪਣੇ ਘਰ ਗੱਲ ਕਰਦਾ ਹੈ ਕਿ ਮੈਂ ਵੱਡਾ ਅਫਸਰ ਬਣਨਾ ਅਤੇ ਘਰ ਦੇ ਮਨਾ ਕਰਦੇ ਨੇ ਅਤੇ ਉਸਦਾ ਪਿਤਾ ਕਹਿੰਦਾ ਵੀ ਦੇਖ, ਮੇਰੇ ਕੋਲ ਇੰਨਾ ਖਰਚਾ ਹੈ, ਮੈਂ ਤੈਨੂੰ ਇੰਨਾ ਖਰਚਾ ਨਹੀਂ ਦੇ ਸਕਦਾ, ਕਿਉਂਕਿ ਵੱਡੇ ਟੈਸਟਾਂ ਦੇ ਲਈ, U P S C ਦੇ ਟੈਸਟ ਦੇ ਲਈ ਤਿਆਰੀ ਕਰਨ ਵਾਸਤੇ ਕੋਚਿੰਗ ਸੈਂਟਰਾਂ ਦੇ ਵਿੱਚ ਜਾਣਾ ਪੈਂਦਾ, ਉੱਥੇ ਤਿਆਰੀਆਂ ਕਰਨੀਆਂ ਪੈਂਦੀਆਂ ਨੇ, ਫਿਰ ਜਾ ਕੇ ਕਿਤੇ I P S, I A S officer ਬੰਦਾ ਬਣਦਾ। ਇਸ ਤੋਂ ਬਾਅਦ ਵੀਰੂ ਦੇਵ ਦਾ ਭਰਾ ਵੀ ਉਸਦੀ ਸਹਾਇਤਾ ਕਰਦਾ। ਵੀਰੂ ਦੇਵ ਦੇ ਭਰਾ ਦਾ ਵੀ ਸੁਪਨਾ ਸੀ ਇੱਕ ਪੁਲਿਸ ਅਫਸਰ ਬਣਨ ਦਾ, ਪਰ ਉਹ ਘਰ ਦੀ ਗਰੀਬੀ ਕਰਕੇ ਫੌਜ ਵਿੱਚ ਚਲਾ ਜਾਂਦਾ ਅਤੇ ਉਹ ਹੁਣ ਨਾਇਕ ਦੇ ਅਹੁਦੇ 'ਤੇ ਹੈ। ਉਹ ਵੀ ਵੀਰੂ ਦੇਵ ਦੀ ਮਦਦ ਕਰਦਾ। ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਉਹ ਵੀਰੂ ਦੇਵ ਨੂੰ ਦਿੱਲੀ ਭੇਜ ਦਿੰਦੇ ਨੇ ਕੋਚਿੰਗ ਦੇ ਲਈ। ਵੀਰੂ ਦੇਵ ਦਿੱਲੀ ਦੇ ਵਿੱਚ ਦੋ ਸਾਲ ਰਹਿ ਕੇ U P S C ਦੀ ਤਿਆਰੀ ਕਰਦਾ, ਫਿਰ ਉਹ ਉੱਥੋਂ ਵਾਪਸ ਆ ਜਾਂਦਾ।
ਕਿਉਂਕਿ ਉਸ ਕੋਲ ਇੰਨੇ ਪੈਸੇ ਨਹੀਂ ਹੈਗੇ ਸੀ ਕਿ ਉਹ ਦਿੱਲੀ ਵਰਗੇ ਮਹਿੰਗੇ ਸ਼ਹਿਰ ਦੇ ਵਿੱਚ ਰਹਿ ਕੇ ਪੜ੍ਹਾਈ ਕਰ ਸਕੇ। ਇਸ ਤੋਂ ਬਾਅਦ ਫਿਰ ਉਹ ਘਰ ਆ ਕੇ ਮੋਬਾਇਲ ਰਾਹੀਂ U P S C ਦੀ ਤਿਆਰੀ ਕਰਦਾ, YouTube ਤੋਂ ਵੀਡੀਓ ਦੇਖ ਕੇ ਸੋਸ਼ਲ ਮੀਡੀਆ ਦੇ ਉੱਤੇ ਉਹ ਪੜ੍ਹਾਈ ਕਰਨੀ ਸ਼ੁਰੂ ਕਰ ਦਿੰਦਾ। ਇਸ ਤੋਂ ਬਾਅਦ ਫਿਰ U P S C ਦਾ ਐਗਜ਼ਾਮ ਆਉਂਦਾ, ਐਗਜ਼ਾਮ ਦੀ ਤਿਆਰੀ ਕਰਕੇ ਫਿਰ ਉਹ ਪੇਪਰ ਦਿੰਦਾ। ਪੇਪਰ ਦੇਣ ਤੋਂ ਬਾਅਦ ਫਿਰ ਉਹ ਆਪਣੇ ਪਿਤਾ ਨਾਲ ਬੱਕਰੀਆਂ ਚਰਾਉਣ ਦੇ ਲਈ ਚਲਾ ਜਾਂਦਾ। ਜਿਸ ਦਿਨ ਵੀਰੂ ਦੇਵ ਦੇ ਪੇਪਰ ਦਾ ਰਿਜ਼ਲਟ ਆਉਂਦਾ, ਉਸ ਦਿਨ ਵੀ ਉਹ ਬੱਕਰੀਆਂ ਚਰਾਉਣ ਦੇ ਲਈ ਗਿਆ ਹੁੰਦਾ। ਉਸਦਾ ਦੋਸਤ ਉਸ ਨੂੰ ਫੋਨ ਕਰਕੇ ਦੱਸਦਾ ਕਿ ਤੂੰ U P S C ਦੇ ਵਿੱਚੋਂ ਪੰਜ ਸੌ ਇਕਵੰਜਵੇਂ ਰੈਂਕ 'ਤੇ ਆ ਗਿਆ। ਇਸ ਤੋਂ ਬਾਅਦ ਫਿਰ ਵੀਰੂ ਦੇਵ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ ਅਤੇ ਪੂਰੀ ਸਟੇਟ ਦੇ ਵਿੱਚ ਉਸਦੇ ਨਾਂ ਦੇ ਚਰਚੇ ਹੋਣ ਲੱਗ ਜਾਂਦੇ ਨੇ। ਹਰ ਗਲੀ ਮੁਹੱਲੇ ਦੇ ਵਿੱਚ ਵੀਰੂ ਦੇਵ ਦਾ ਨਾਮ ਗੂੰਜਣ ਲੱਗ ਜਾਂਦਾ। ਸੋ ਦੋਸਤੋ, ਇਹ ਜਿਹੜੀ ਪੂਰੀ ਸਟੋਰੀ ਸੁਣਾਉਣ ਦਾ ਤੁਹਾਨੂੰ ਇਹੀ ਮਕਸਦ ਹੈ ਕਿ ਜੇਕਰ ਬੰਦਾ ਮਿਹਨਤ ਕਰਦਾ ਹੈ, ਦਿਨ ਰਾਤ ਮਿਹਨਤ ਕਰਦਾ, ਬਾਈ ਬਾਈ ਘੰਟੇ ਪੜ੍ਹਾਈ ਕਰਕੇ ਵੀਰੂ ਦੇਵ ਨੇ ਇੱਕ ਵੱਡਾ ਮੁਕਾਮ ਹਾਸਲ ਕੀਤਾ, ਕਿਉਂਕਿ ਇਹ ਛੋਟੀ ਮੋਟੀ ਗੱਲ ਨਹੀਂ ਹੈਗੀ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਸੇ ਤਰ੍ਹਾਂ ਹੀ ਵੀਰੂ ਦੇਵ ਨੇ ਕੀਤਾ। ਵੀਰੂ ਦੇਵ ਨੇ ਵੀ ਆਪਣੇ ਮਾੜੇ ਸਮੇਂ ਦੇ ਵਿੱਚ ਮਿਹਨਤ ਕਰਕੇ ਇੱਕ ਵੱਡਾ ਅਹੁਦਾ ਪ੍ਰਾਪਤ ਕੀਤਾ। ਸੋ ਦਰਸ਼ਕੋ, ਇਹ ਕਹਾਣੀ ਸੁਣਾਉਣ ਦਾ ਤੁਹਾਨੂੰ ਇਹੀ ਮਕਸਦ ਹੈ ਤਾਂ ਕਿ ਇਸ ਕਹਾਣੀ ਤੋਂ ਕੁਝ ਸਿੱਖਿਆ ਜਾ ਸਕੇ। ਇਸ ਵੀਡੀਓ ਨੂੰ ਹੋਰਾਂ ਤੱਕ ਵੀ ਸ਼ੇਅਰ ਕਰੋ ਤਾਂ ਕਿ ਇਸ ਵੀਡੀਓ ਨੂੰ ਦੇਖ ਕੇ ਬੱਚੇ ਮੋਟੀਵੇਟ ਹੋਣ ਤੇ ਅੱਗੇ ਵਧਣ। ਸੋ ਮਿਲਦੇ ਹਾਂ ਕਿਸੇ ਨਵੀਂ Crime story ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.